ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣਾ ਮੂਰਾਜ ਭੱਟੀ ਹਰ ਤਰ੍ਹਾਂ ਦੀ ਵੀਡੀਓ ਲਾ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਆ ਜੀ। ਅੱਜ ਵੀਡੀਓ ਲਾ ਕੇ ਜਿਹੜੀ ਦਿਖਾਉਣ ਜਾ ਰਹੇ ਹਾਂ ਤੁਹਾਨੂੰ, ਨਿਊਡਲ ਖਾਣ ਵਾਲੇ ਬੱਚੇ ਜਵਾਨ ਹੋ ਜਾਓ ਸਾਵਧਾਨ। ਨਿਊਡਲ ਕਿਸ ਤਰ੍ਹਾਂ ਬਣਦੇ ਨੇ, ਅੱਜ ਤੁਹਾਨੂੰ ਇਹ ਦਿਖਾਉਣ ਜਾ ਰਹੇ ਹਾਂ। ਨੂਡਲ ਜ਼ਰੂਰ ਖਾਓ, ਚੰਗੀ ਕੰਪਨੀ ਦੇ ਬਣੇ ਹੋਏ ਨੂਡਲ ਜਿਹੜੇ ਤੁਸੀਂ ਉਹ ਖਾ ਸਕਦੇ ਹੈਗੇ ਹੋ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਜਾ ਰਿਹਾ ਕਿ ਨਿਊਡਲ ਕਿਸ ਤਰ੍ਹਾਂ ਬਣਦੇ ਆ ਜੀ, ਕਿਸ ਤਰ੍ਹਾਂ ਤਿਆਰ ਹੋ ਰਿਹਾ ਜੀ, ਨਾ ਖਾਣ ਯੋਗ। ਅੱਜ ਦੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ ਜੀ, ਬੈਲ ਵੀ ਜ਼ਰੂਰ ਦਬਾਉਣੀ ਆ ਜੀ। ਇਸੇ ਤਰ੍ਹਾਂ ਬਣੇ ਰਹੋ ਮੋਰਾਜ ਭੱਟੀ ਦੇ ਨਾਲ, ਤੁਹਾਡਾ ਆਪਣਾ ਮੋਰਾਜ ਭੱਟੀ। ਆਓ ਦੇਖਦੇ ਹਾਂ ਜੀ ਨਿਊਡਲ ਕਿਸ ਤਰ੍ਹਾਂ ਬਣਦੇ ਆ ਜੀ।
ਹਾਂਜੀ, ਆ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤੇ ਕਿਉਂਕਿ ਇਹ ਕਿਸੇ ਦਾ ਭਲਾ ਭਲਾ ਕਰਨ ਵਾਲੀ ਉਹ ਕੰਮ ਆ। ਤੁਹਾਡੇ ਬੱਚੇ ਦੂਰ ਰਹਿਣ, ਤੁਸੀਂ ਦੂਰ ਰਵੋ ਆਹ ਚੀਜ਼ ਦਿਓ। ਇਹ ਤੁਹਾਨੂੰ ਦਿਖਾ ਰਹੇ ਹਾਂ ਅੱਜ ਆਪਾਂ ਜਿਹੜੇ ਆਪਾਂ ਨੂਡਲ ਇੰਨੇ ਚਾਅ ਨਾਲ ਖਾਂਦੇ ਹਾਂ ਨਾ, ਫਾਸਟ ਫੂਡ ਖਾਂਦੇ ਹਾਂ, ਉਹ ਬਣਦੇ ਦਿਖਾਉਣੇ ਨੇ ਵੀ ਕਿੰਨੇ ਮੈਦੇ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਇਹ ਕਿੰਨੇ ਸਾਲੇ ਸਖਤ ਹੁੰਦੇ ਨੇ, ਟੁੱਟਦੇ ਤੱਕ ਨਹੀਂ ਹੈਗੇ। ਅਤੇ ਆਹ ਦੇਖੋ, ਮੈਦਾ ਹੀ ਮੈਦਾ ਨਿਰਾ ਚੱਪਲਾਂ ਦੇ ਵਿੱਚ ਉਵੇਂ ਹੀ। ਸਫਾਈ ਦਾ ਪਹਿਲੀ ਗੱਲ ਤਾਂ ਕੌਣ ਸਫਾਈ ਰੱਖਦਾ? ਉਹਨਾਂ ਨੇ ਕਿਹੜਾ ਆਪ ਖਾਣੇ ਹੁੰਦੇ ਨੇ, ਤੁਹਾਡੇ ਤੱਕ ਹੀ ਪਹੁੰਚਾਉਣੇ ਨੇ, ਆਪਣੇ ਤੱਕ ਹੀ ਪਹੁੰਚਾਉਣੇ ਨੇ। ਆਹ ਦੇਖੋ ਤੁਸੀਂ, ਆਹ ਅਰਾਰੋਟ ਪਾਤਾ, ਬਹੁਤ ਸਿਹਤ ਲਈ ਖਤਰਨਾਕ ਆ ਇਹ, ਹੱਡੀਆਂ ਨੂੰ ਬਿਲਕੁਲ ਗਾਲ ਦਿੰਦਾ ਹੈ, ਇੰਨਾ ਖਤਰਨਾਕ ਆ। ਆਹ ਦੇਖੋ ਤੁਸੀਂ, ਨਿਰਾ ਹੀ ਮੈਦਾ ਆ, ਕਿੱਡੀ ਕਿੱਡੀ ਮੋਟੀ ਲੇਅਰ ਬਣਾਈ ਜਾਂਦੇ ਨੇ ਉਹਦੀ ਮੈਦੇ ਦੀ। ਆਹ ਦੇਖੇ ਰਹੇ, ਬਣੇ ਬਣੇ ਰਹੋ ਵੀਡੀਓ ਦੇ ਵਿੱਚ, ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਇੱਕ ਦਾ ਵੀ ਭਲਾ ਹੋ ਗਿਆ ਨਾ, ਬਹੁਤ ਪੁੰਨ ਵਾਲਾ ਕੰਮ ਆ। ਆਹ ਦੇਖੋ, ਕਿੱਡੀ ਮੋਟੀ ਲੇਅਰ ਬਣ ਗਈ ਉਹਦੀ ਮੈਦੇ ਦੀ, ਟੁੱਟ ਨਹੀਂ ਰਹੀ ਇਹ, ਕਿਸੇ ਟੀਨ ਪਲੇਟ ਵਾਂਗੂ, ਕਿਸੇ ਪੇਪਰ ਵਾਂਗੂ ਚੜ੍ਹੀ ਜਾਂਦੀ ਹੈ, ਬਿਲਟੀ ਜਾਂਦੀ ਹੈ, ਰੋਲ ਬਣੀ ਜਾਂਦੇ ਨੇ, ਟੁੱਟ ਨਹੀਂ ਰਹੀ ਇਹ। ਕਿੰਨੀ ਸਖਤ ਹੋਊਗੀ ਤੇ ਇਹ ਪਚ ਕਿਵੇਂ ਜਾਊਗੀ ਆਪਣੇ ਸਰੀਰ ਦੇ ਵਿੱਚ ਜਾ ਕੇ? ਕਿ ਜਿਹੜੀ ਇੰਨੀ ਚੀਜ਼ ਸਖਤ ਆ, ਉਹ ਪਚੂਗੀ ਕਿਵੇਂ? ਇਹ ਤਾਂ ਲੋਹੇ ਵਾਲਾ ਕੰਮ ਆ, ਲੋਹੇ ਨਾਲੋਂ ਵੀ ਉੱਪਰ ਦੀ ਹੋ ਗਿਆ। ਲੋਹਾ ਕਿਤੇ ਨਾ ਕਿਤੇ ਜਰ ਜੁਰ ਲੱਗ ਕੇ ਗਲ ਜਾਂਦਾ, ਇਹਨੂੰ ਤਾਂ ਜਰਬ ਨਹੀਂ ਲੱਗਣੀ। ਆਹ ਦੇਖੋ ਤੁਸੀਂ, ਆਹ ਹੁਣ ਇਹਨਾਂ ਨੇ ਸੇਵੀਆਂ ਜਿਹੀਆਂ ਬਣਾ ਕੇ ਨੂਡਲ ਬਣ ਗਏ। ਆਹ ਦੇਖੋ, ਕਿੱਡੇ ਕਿੱਡੇ ਲੇਅਰ ਉੱਪਰ ਤੱਕ ਚੱਕੀ ਜਾਂਦਾ ਬੰਦਾ, ਗੁੱਛੇ ਦੇ ਗੁੱਛੇ ਬਣਾਈ ਜਾਂਦਾ, ਪਰ ਉਹ ਇੱਕ ਵੀ ਨਹੀਂ ਟੁੱਟ ਰਿਹਾ। ਇੱਕ ਵੀ ਪੀਸ ਦੇਖੋ ਟੁੱਟ ਕੇ ਉੱਥੇ ਦੀ ਉੱਥੇ ਹੀ ਖੜ੍ਹਾ, ਇੱਕ ਵੀ ਪੀਸ ਟੁੱਟ ਕੇ ਥੱਲੇ ਜ਼ਮੀਨ 'ਤੇ ਨਹੀਂ ਗਿਰਿਆ ਹੈਗਾ। ਜੇ ਇਹ ਨਰਮ ਹੋਣ ਗਿਰ ਜਾਣ, ਬਾਕੀ ਸਰੀਰ ਦੇ ਵਿੱਚ ਤਾਂ ਬਹੁਤ ਔਖੇ ਪਚਦੇ ਹੋਣਗੇ ਜਿਹੜੇ ਐ ਨਹੀਂ ਟੁੱਟਦੇ ਹੈਗੇ। ਅੱਗੇ ਤੁਹਾਡੀ ਮਰਜ਼ੀ ਆ, ਦੇਖ ਕੇ ਵੀਡੀਓ ਖਾਣੇ ਨਾ ਖਾਣੇ ਆ, ਉਹ ਤੁਹਾਡੀ ਆਪਣੀ ਦੇਖੋ ਆਜ਼ਾਦੀ ਆ, ਪਰ ਵੀਡੀਓ ਦੇਖ ਕੇ ਮੈਂ ਤਾਂ ਨਹੀਂ ਅੱਜ ਤੋਂ ਬਾਅਦ ਖਾਂਦਾ ਹੈਗਾ ਇਹਨਾਂ ਨੂੰ। ਆਹ ਦੇਖੋ ਤੁਸੀਂ ਤੁਸੀਂ ਇਹ ਦੇਖੋ, ਗੰਦਗੀ ਤਾਂ ਦੇਖੋ ਕਿੰਨੀ ਆ, ਨਾਲ ਐ ਕੱਪੜਿਆਂ ਦੇ ਲੱਗਦਾ ਕੋਈ ਸੇਫਟੀ ਦਾ ਉਹ ਨਹੀਂ ਕੋਈ। ਆਹ ਦੇਖੋ, ਪੈਰਾਂ ਦੇ ਵਿੱਚ ਵੀ ਨੰਗੇ ਪੈਰ, ਉਵੇਂ ਹੀ ਸੜੇ ਹੋਏ ਹੱਥ, ਸੜੇ ਹੋਏ ਪੈਰ। ਆਹ ਦੇਖੋ, ਆਪਦੀ ਉਹ ਟੀ-ਸ਼ਰਟ ਜੀ ਨਾਲ ਚੱਕ ਚੱਕ ਧਰੀ ਜਾਂਦਾ। ਲੈ ਉੱਪਰ ਆਪ ਚੜ੍ਹਿਆ ਫਿਰਦਾ ਬੈਂਚ ਦੇ ਉੱਪਰ, ਇਹ ਨੂਡਲਾਂ ਨੂੰ ਸੁੱਕਣੇ ਪਾਈ ਜਾਂਦਾ। ਬਹੁਤ ਜ਼ਿਆਦਾ ਗੰਦਗੀ ਆ। ਦੇਖੋ, ਆਹ ਦੇ ਉੱਪਰ ਖੜ੍ਹਾ ਨੂਡਲਾਂ ਦੀਆਂ ਚੱਪਲਾਂ ਪਾ ਕੇ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਇਕੱਲੇ ਇਕੱਲੇ ਜਾਣੇ ਤੱਕ ਪਹੁੰਚਾ ਦਿਓ। ਐਂ ਕਰਕੇ ਲਿਫਾਫਿਆਂ ਦੇ ਵਿੱਚ ਦੇਖੋ ਆਪਣੇ ਤੱਕ ਪਹੁੰਚਾ ਦਿੰਦੇ ਨੇ। ਆਪਾਂ ਐਂ ਬੜੇ ਚਾਅ ਨਾਲ ਤੜਕੇ ਲਾ ਲਾ ਇਹਨਾਂ ਨੂੰ ਖਾਂਦੇ ਹਾਂ। ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ।